ਗੁਰਦਰਸ਼ਨ ਸਿੰਘ ਬਰਾੜ ਜੀ, ਮੇਰੇ ਵਾਈਫ ਇੱਥੋਂ ਵਾਰਡ ਨੰਬਰ 13, ਜਿੱਥੇ ਆਪਾਂ ਮੌਜੂਦ ਵਾਂ ਬਾਜਵਾ ਪੱਤੀ, ਇੱਥੋਂ ਦੇ ਐਮਸੀ ਨੇਗੇ ਜੀ। ਸਾਡਾ ਵਾਰਡ ਨੰਬਰ ਆ ਗਿਆ ਜੀ 13। ਇੱਥੇ ਸਭ ਤੋਂ ਵੱਡੀ ਸਮੱਸਿਆ ਪੀਣ ਵਾਲੇ ਪਾਣੀ ਤੇ ਗੰਦੇ ਪਾਣੀ ਦੇ ਨਿਕਾਸੀ ਦੀ ਵੱਡੀ ਸਮੱਸਿਆ ਰਹੀ ਹੈ ਜੀ ਹੁਣ ਤੱਕ। ਤਕਰੀਬਨ ਅੱਜ ਤੋਂ 3 ਸਾਲ ਪਹਿਲਾਂ ਅਸੀਂ ਵਾਰਡ ਨੰਬਰ 13 ਦੇ ਵਿੱਚ ਬਾਜਵਾ ਪੱਤੀ ਲਈ ਇੱਕ ਟਿਊਬਵੈੱਲ ਪਾਸ ਕਰਵਾਇਆ ਤੇ ਉਹ ਟਿਊਬਵੈੱਲ ਪਾਸ ਹੋ ਗਿਆ। ਉਸ ਤੋਂ ਪਾਸ ਹੋਣ ਤੋਂ ਬਾਅਦ ਮੇਰੇ ਨਾਲ ਸਾਡੇ ਜੇਈ ਸਾਹਿਬ ਹੋਰੇ ਸਾਰੇ, ਬਾਈ ਜਸਮੇਲ ਜਵੰਦਾ ਜੀ, ਪਿੰਟੂ ਜੀ, ਸੈਂਡੀ ਵਰਗੇ, ਕੁੱਕੂ ਹੋਰੇ ਸਾਰੇ, ਰਾਜੂ ਹੋਰਿਆਂ ਨੇ ਅਸੀਂ ਸਾਰਾ ਅਗਵਾੜ ਵੱਲੋਂ ਸਾਈਨ ਕਰਵਾ ਕੇ ਸਮੇਂ-ਸਮੇਂ ਤੇ ਅਸੀਂ ਅਫਸਰ ਸਾਹਿਬਾਨ ਨੂੰ ਮਿਲਦੇ ਰਹੇ ਹਾਂ ਵੀ ਸਾਡੇ ਪਾਣੀ ਦੀ ਸਮੱਸਿਆ, ਟਿਊਬਵੈੱਲ ਜਲਦੀ ਲਾ ਦਿਓ। ਇਹਨਾਂ ਨੇ ਕਾਫੀ ਲੇਟ ਕੀਤਾ ਜੀ। ਟਿਊਬਵੈੱਲ ਹੁਣ ਪਿਛਲੇ 4 ਕੁ ਮਹੀਨਿਆਂ ਤੋਂ ਟਿਊਬਵੈੱਲ ਲੱਗ ਗਿਆ, ਟਿਊਬਵੈੱਲ ਲੱਗ ਗਿਆ ਜੀ। ਟਿਊਬਵੈੱਲ ਲੱਗਣ ਤੋਂ ਬਾਅਦ 4 ਮਹੀਨੇ ਉਹਨਾਂ ਨੇ ਫੇਰ ਨਾ ਕੋਈ ਧਿਆਨ ਦਿੱਤਾ ਵੀ ਇਹਦਾ ਕਨੈਕਸ਼ਨ ਉਹਦੇ ਨਾਲ ਪੁਰਾਣੀਆਂ ਪਾਈਪਾਂ ਦੇ ਨਾਲ ਜੋੜਿਆ ਜਾਵੇ। ਹੁਣ ਜਦੋਂ ਕਨੈਕਸ਼ਨ ਜੋੜਿਆ, ਟਿਊਬਵੈੱਲ ਨੂੰ ਚਾਲੂ ਕੀਤਾ, ਤਾਂ ਉਹਦੇ ਨਾਲ ਜਿਹੜੀਆਂ ਨਵੀਂ ਪਾਈਪਲਾਈਨ ਪਾ ਕੇ ਸੇਖਾ ਫਾਟਕ ਜੰਡਾਂ ਵਾਲਾ ਰੋਡ ਉਧਰ ਨੂੰ ਲੈ ਗਏ। ਸਾਡੇ ਅਗਵਾੜ ਨਾਲ ਸਰਾਸਰ ਧੱਕਾ ਕੀਤਾ ਗਿਆ। ਇਹ ਮੌਜੂਦਾ ਸਰਕਾਰ ਤੋਂ ਹੋਇਆ, ਕਿਹਨੇ ਕੀਤਾ ਇਹ ਹੁਣ ਤੁਸੀਂ ਜਾਣਦੇ ਹੋਗੇ, ਪਰ ਹੋਇਆ ਸਰਕਾਰ ਦੀ ਸ਼ਹਿ ਤੇ ਹੈਗਾ। ਹੁਣ ਸਾਰਾ ਮਹੱਲਾ ਇੱਥੇ ਤਰਾਹ ਤਰਾਹ ਕਰਦਾ, ਕਦੇ ਕਿਸੇ ਤੋਂ ਪਾਣੀ ਮੰਗ ਕੇ ਲੈ ਕੇ ਆਉਂਦੇ ਨੇ, ਜਿਹਦੇ ਮੋਟਰਾਂ ਵਿਚਾਰੇ ਕਦੇ ਉਹਨਾਂ ਤੋਂ ਲੈ ਕੇ ਆਉਂਦੇ ਨੇ। ਜਿਹੜਾ ਪਾਣੀ ਆਉਂਦਾ ਉਹ ਗੰਦਾ ਆ ਰਿਹਾ। ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਹੈਗੀ। ਅੱਜ ਜਿੱਥੇ ਆਪਾਂ ਹੁਣ ਖੜੇ ਆਂਗੇ, ਇਹ ਜਵੰਦਾ ਪੱਤੀ ਦਾ ਏਰੀਆ ਵਸਦਾ। ਅਸੀਂ ਤਾਂ ਜੀ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਨੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰ ਲਈ, ਈਓ ਸਾਹਿਬ ਨੂੰ ਕਰ ਲਈ, ਐਕਸੀਅਨ ਸਾਹਿਬ ਨੂੰ ਕਰ ਲਈ, ਐਸਡੀਓ ਸਾਹਿਬ ਨੂੰ ਕਰ ਲਈ, ਹੁਣ ਡੀਸੀ ਸਾਹਿਬ ਨੇ ਉਹਨਾਂ ਨੂੰ ਵੀ ਕਰਿਆ ਏ, ਪਰ ਕਿਸੇ ਨੇ ਸਾਡੀ ਮੰਗ ਤੇ ਕੋਈ ਧਿਆਨ ਨਹੀਂ ਦਿੱਤਾ। ਹੁਣ ਇਹ ਬਿਮਾਰੀਆਂ ਫੈਲਣਗੀਆਂ ਜੀ ਜਦੋਂ ਲੋਕਾਂ ਦੇ ਗੰਦਾ ਪਾਣੀ ਪੀਣ ਦੇ ਨਾਲ ਕਿਸੇ ਦਾ ਲੀਵਰ ਖਰਾਬ ਹੋ ਗਿਆ, ਕਿਸੇ ਨੂੰ ਕੋਈ ਕਾਲਾ ਪੀਲੀਆ ਹੋ ਗਿਆ। ਇਹ ਸਿਹਤ ਤੇ ਸਹੂਲਤਾਂ ਦਾ ਨਾਅਰਾ ਤਾਂ ਦੇਈ ਜਾਂਦੇ ਨੇ, ਪਰ ਇਹ ਹੈ ਸਿਰਫ ਇਹ ਅਖਬਾਰਾਂ 'ਚ ਆ ਜਾਂ ਇਹਨਾਂ ਦੇ ਭਾਸ਼ਣਾਂ 'ਚ ਆ, ਅਮਲ ਇਸ ਗੱਲ ਤੇ ਕੋਈ ਨਹੀਂ ਹੋ ਰਿਹਾ।
ਵੀਰ ਜੀ, ਆਬਾਦੀ ਤਾਂ ਹੋਊਗੀ 4500 ਦੇ ਥਾਂ, ਪਰ 2000 ਤੋਂ ਲੈ ਕੇ 3000 ਤੱਕ ਅਸੀਂ ਬਹੁਤ ਔਖੇ ਹਾਂ ਪੀਣ ਵਾਲੇ ਪਾਣੀ ਕਣੀਓ। ਇੱਥੇ ਸਾਡੇ ਐਮਸੀ ਸਾਹਿਬ ਦੀ ਮਿਹਨਤ ਨਾਲ ਇੱਕ ਟਿਊਬਵੈੱਲ ਵੀ ਪਾਸ ਹੋਇਆ ਸੀ, ਜਿਹੜਾ ਕਿ ਉੱਧਰ ਪ੍ਰਧਾਨ ਮਲਕੀਤ ਸਿੰਘ ਕੀਟੂ ਦੇ ਪਾਰਕ ਦੇ ਸਾਹਮਣੇ ਲੱਗ ਚੁੱਕਿਆ ਹੈ, ਪਰ ਉਹਦਾ ਪਾਣੀ ਦਾ ਯੂਜ਼ਿੰਗ ਸਾਨੂੰ ਨਹੀਂ ਪਿਆ। ਜਦੋਂ ਵੀ ਅਸੀਂ ਕੋਈ ਗੱਲ ਕਰਨੇ ਹੈਗੇ, ਉਹਦੇ ਕਹਿੰਦੇ ਸਾਨੂੰ ਪਾਈਪਾਂ ਪਾ ਕੇ ਦੇ ਰਹੇ ਹਾਂ ਜੀ ਪਾਈਪ, ਜਦੋਂ ਕਿ ਉਹਦੇ ਮੌਜੂਦਾ ਪਾਈਪਾਂ ਟਰਸਟ ਦੇ ਚੇਅਰਮੈਨ ਦੇ ਘਰ ਤੱਕ ਵਗ ਗਈਆਂ ਜੀ।
ਮੌਜੂਦਾ ਸਮੱਸਿਆ ਕਿਹੜੀਆਂ ਪੈਦਾ ਹੋ ਰਹੀਆਂ?
ਵੀਰ ਜੀ, ਪੀਣ ਵਾਲੇ ਪਾਣੀ ਦੀ ਸਾਰਿਆਂ ਨਾਲੋਂ ਵੱਡੀ ਸਮੱਸਿਆ ਹੈ। ਅਸੀਂ ਕਦੇ ਤਾਂ ਮੁੱਲ ਦਾ ਪਾਣੀ ਲਿਆ ਕੇ ਪੀਂਦੇ ਹਾਂ ਜਾਂ ਪਾਣੀ ਉਬਾਲ ਕੇ ਪੀਂਦੇ ਹਾਂ, ਤੇ ਇੱਥੋਂ ਤੱਕ ਕਿ ਨਹਾਉਣ ਲਈ ਵੀ 2-2 ਘੰਟੇ ਵੇਟ ਕਰਨਾ ਪੈਂਦਾ ਜੀ।
ਤੇ ਹੋਰ ਬੱਚਿਆਂ ਨੂੰ ਸਕੂਲ ਜਾਣ ਲਈ ਬਿਮਾਰੀਆਂ ਨੂੰ?
ਭਾਈ ਜੀ, ਬਹੁਤ ਜ਼ਿਆਦਾ ਬਿਮਾਰੀਆਂ ਫੈਲੀਆਂ ਹੋਈਆਂ ਨੇ, ਜਿਵੇਂ ਚਿਕਨਗੁਨੀਆ ਦੀ ਪ੍ਰੋਬਲਮ ਆਈ ਹੈ, ਸਾਰਿਆਂ ਨਾਲੋਂ ਵੱਧ ਪ੍ਰਭਾਵਿਤ ਏਰੀਆ ਸਾਡਾ ਰਿਹਾ ਜੀ। ਮੰਗ ਜੀ, ਅਸੀਂ ਤਾਂ ਕਹਿੰਦੇ ਸਰਕਾਰਾਂ ਦਾ ਪਹਿਲਾ ਫਰਜ਼ ਹੈ ਸਿਹਤ ਸਹੂਲਤ ਦੇਣੀ, ਪੀਣ ਨਾਲ ਪਾਣੀ ਦੇਣਾ। ਸਾਨੂੰ ਤਾਂ ਕੋਈ ਸਹੂਲਤ ਨਹੀਂ ਦੇ ਰਹੀ ਜੀ। ਹਜੇ ਅਸੀਂ ਕਹਿੰਦੇ ਨਗਰ ਨਿਗਮ ਬਣ ਗਈ, ਸਾਨੂੰ ਤਾਂ ਕੋਈ ਵੀ ਸਹੂਲਤ ਨਹੀਂ ਮਿਲ ਰਹੀ।
ਪਾਣੀ ਭਾਈ ਬਹੁਤ ਗੰਦਾ ਪਾਣੀ ਆਉਂਦਾ, ਮੁਸਕ ਮਾਰਦਾ ਪਾਣੀ 'ਚ, ਪੀਣ ਵਾਲਾ ਹੈ ਹੀ ਨਹੀਂ। ਆਹ ਦੋ ਇੱਧਰ ਘਰਾਂ 'ਚ ਤਾਂ ਹੈਗਾ ਠੀਕ ਆ, ਆਹ ਜਿਹੜਾ ਇੱਧਰੋਂ ਪਾਣੀ ਆਉਂਦਾ ਜਮਾਂ ਗੰਦਾ ਪਾਣੀ ਆ, ਪੀਣ ਵਾਲਾ ਨਹੀਂ। ਅਸੀਂ ਤਾਂ ਬਾਹਲੇ ਔਖੇ ਹੋਏ ਪਏ ਆ। ਸਾਰੇ ਜਦੋਂ ਰੌਲਾ ਪਾਉਂਦੇ ਆ ਹੁਣ ਵੀ ਭਾਈ ਗੰਦਾ ਪਾਣੀ ਆ, ਗੰਦਾ ਪਾਣੀ ਆ, ਧਿਆਨ ਹੀ ਨਹੀਂ ਕਰਿਆ।
ਬਿਮਾਰੀਆਂ ਦਾ ਘਰ ਵੀ
ਹੁਣ ਦੇਖਿਆ ਇੰਨਾ ਹੋਰ ਬਿਮਾਰੀਆਂ ਦਾ ਘਰ ਹੀ ਆ, ਹੋਰ ਕੀ ਹੈ। ਜਦੋਂ ਹੁਣ ਇਹੋ ਜਿਹਾ ਪਾਣੀ ਪੀਂਦੇ, ਹੁਣ ਤਾਂ ਅਸੀਂ ਪੀਂਦੇ ਨਹੀਂ ਉਹ, ਕੀ ਕਰੀਏ। ਆਹ ਇਹਨਾਂ ਦੇ ਹਜੇ ਚੰਗਾ ਪਾਣੀ ਇੱਧਰੋਂ ਆਉਂਦਾ ਗਾ ਸਾਫ਼ ਆ ਵਿੱਕੀ ਕੇ ਆਹ ਘਰਾਂ 'ਚ। ਇੱਧਰ ਤਾਂ ਬਾਹਲਾ ਹੀ ਗੰਦਾ ਪਾਣੀ ਆ, ਇੱਧਰੋਂ ਆਉਂਦਾ ਜਿਹੜਾ।
ਤੇ ਪੀਣ ਦੇ ਪਾਣੀ ਦਾ ਕਿਵੇਂ ਹੱਲ ਕਰਦੇ ਹੋ?
ਪਾਣੀ ਲੈਂਦੇ ਹਾਂ ਕਦੇ, ਜਿਹਦੇ ਸਾਫ਼ ਪਾਣੀ ਆਉਂਦਾ ਉਹਦੇ ਲੈਂਦੇ ਹਾਂ, ਜਿਹਦੇ ਮੋਟਰਾਂ ਨਾਲ ਲੱਗੀਆਂ ਦੂਜੀਆਂ ਉੱਥੋਂ ਲੈਂਦੇ ਹਾਂ ਪੀਣ ਨੂੰ, ਹੋਰ ਕੀ ਕਰੀਏ। ਵੀ ਸਾਫ਼ ਪਾਣੀ ਆਉਣਾ ਚਾਹੀਦਾ, ਮੰਗ ਅਸੀਂ ਤਾਂ ਹੀ ਮੰਗਦੇ ਹਾਂ, ਹੋਰ ਕੀ ਹੈ ਭਾਈ।
ਅਤੇ ਪਾਣੀ ਗਰਮੀ 'ਚ ਤਾਂ ਬਿਲਕੁਲ ਹੀ ਨਹੀਂ ਆਉਂਦਾ ਅਤੇ ਇਹਦਾ ਕੋਈ ਹੱਲ ਕੀਤਾ ਜਾਵੇ।
ਕਿਹੋ ਜਿਹਾ ਪਾਣੀ ਆ ਰਿਹਾ ਤੇ ਕਿਵੇਂ ਗੁਜ਼ਾਰਾ ਕਰਦੇ ਹੋ, ਕਿੱਥੋਂ ਲਿਆਉਂਦੇ ਹੋ ਪਾਣੀ?
ਹਾਂ, ਪਾਣੀ ਅਸੀਂ ਬਸ ਕਿਸੇ ਦੇ ਜਿਹਦੇ ਕਿਸੇ ਦੇ ਸਾਫ਼ ਆਉਂਦਾ ਥੋੜ੍ਹਾ ਬਹੁਤਾ ਉੱਥੋਂ ਲੈ ਆਉਂਦੇ ਹਾਂ ਅਤੇ ਪਾਣੀ ਬਹੁਤ ਗੰਦਾ ਆਉਂਦਾ, ਪਾਣੀ ਆਉਂਦਾ ਵੀ ਨਹੀਂ ਗਾ। ਗਰਮੀ 'ਚ ਤਾਂ ਬਹੁਤ ਬੁਰਾ ਹਾਲ ਹੈ। ਸਰਕਾਰ ਨੂੰ ਬਹੁਤ ਵਾਰੀ ਕਿਹਾ, ਦੇਖ ਕੇ ਜਾਂਦੇ ਆ, ਟਿਊਬਵੈੱਲ ਕੋਈ ਲਾਉਂਦਾ ਹੀ ਨਹੀਂ ਸਾਡੇ, ਕਿੰਨੇ ਵਾਰੀ ਪਾਸ ਹੋਇਆ।
ਕਿੰਨੇ ਕੁ ਸਾਲ ਹੋ ਗਏ ਹੋਣਗੇ ਇਸ ਸਮੱਸਿਆ ਨੂੰ?
ਬਹੁਤ ਸਾਲ ਹੋ ਗਏ ਜੀ, 7-8 ਸਾਲ ਹੋ ਗਏ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਕਰਦੇ ਜੀ ਟਿਊਬਵੈੱਲ ਲਾਇਆ ਜਾਵੇ ਇੱਧਰ ਸਾਡੇ ਮੁਹੱਲੇ 'ਚ। ਅਤੇ
ਤੇ ਪਾਣੀ ਦੀ ਨਿਕਾਸੀ ਦਾ ਵੀ ਬੁਰਾ ਹਾਲ,
ਹਾਂ, ਨਿਕਾਸੀ ਦਾ ਬਹੁਤ ਬੁਰਾ ਹਾਲ ਹੈ, ਗਰਮੀ 'ਚ ਤਾਂ ਆਉਂਦਾ ਹੀ ਨਹੀਂ ਪਾਣੀ।
ਨਾਲੀਆਂ ਨੂਲੀਆਂ ਦਾ ਕੀ ਹਾਲ ਹੈ?
ਨਾਲੀਆਂ ਤੇ ਦੇਖ ਲਓ, ਬੁਰਾ ਹਾਲ ਆ, ਤੁਹਾਡੇ ਸਾਹਮਣੇ ਹੀ ਹੈ ਨਾਲੀਆਂ ਵੀ।
ਹਾਲਾਤ ਇਹ ਨੇ ਜੀ ਕਿ ਕੋਈ ਸੁਣਵਾਈ ਹੈ ਨਹੀਂ ਜੀ ਕਿਸੇ ਦੀ। ਅਸੀਂ ਵੀ ਜੇਈ ਰਹੇ ਹਾਂ, ਜ਼ਿੰਮੇਵਾਰੀ ਅਸੀਂ ਵੀ ਨਿਭਾਈ ਆ, ਬਹੁਤ ਬਹੁਤ ਲੋਕਾਂ ਦੇ ਕੰਮ ਕਰੇ ਨੇ, ਪਰ ਅਸੀਂ ਆਪ ਦੇ ਕੰਮਾਂ ਨੂੰ ਤਰਸ ਰਹੇ ਹਾਂ। ਸਾਡਾ ਕੰਮ ਕੋਈ ਨਹੀਂ ਕਰਦਾ ਸੀ। 4 ਸਾਲ ਤੋਂ ਮੈਂ ਆਪ ਫਿਰਦਾ ਜੀ ਦਰਖਾਸਤਾਂ ਲਈ। ਮੰਨੇ ਨੂੰ ਮੈਂ ਦਰਖਾਸਤ ਦੇ ਕੇ ਆਇਆ ਜੀ, ਬਾਠ ਨੂੰ ਮੈਂ ਦਰਖਾਸਤ ਦੇ ਕੇ ਆਇਆ, ਐਸਡੀਓ ਐਕਸ਼ਨ ਕੋਲੇ ਮੈਂ ਜਾ ਕੇ ਆਇਆ, ਕਿਸੇ ਨੇ ਕੋਈ ਸਾਡੀ ਸੁਣਵਾਈ ਨਹੀਂ ਕਰੀ। ਅਸੀਂ ਪਾਣੀ ਦੀ ਸਮੱਸਿਆ ਤੋਂ ਬਹੁਤ ਪਰੇਸ਼ਾਨ ਹਾਂ। ਸਾਡਾ ਸਾਰਾ ਮੁਹੱਲਾ ਹੀ ਬਹੁਤ ਪਰੇਸ਼ਾਨ ਆ ਜੀ। ਇਹਦੀ ਸਾਡੀ ਕਿਸੇ ਨੇ ਸੁਣਵਾਈ ਅੱਜ ਤੱਕ ਨਹੀਂ ਕੀਤੀ। ਟਿਊਬਵੈੱਲ ਦਾ ਜਿੱਥੇ ਖੜ੍ਹੇ ਹਾਂ, ਆਹ ਜਗ੍ਹਾ ਵੀ ਪਾਸ ਕਰਾ ਕੇ ਦੇਤੀ, ਮਤਾ ਵੀ ਪਾਸ ਕਰ ਪਾ ਕੇ ਦੇਤਾ ਵੀ ਇੱਥੇ ਟਿਊਬਵੈੱਲ ਲਾਇਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਉਹ ਵੀ ਸਾਡਾ ਮਤਾ ਮੰਨ ਲਿਆ ਗਿਆ ਵੀ ਲੱਗ ਜੂ। ਬਹਾਨਾ ਲਾਤਾ ਜੀ ਕੋਈ ਇੱਥੇ ਵੋਟਾਂ ਨਹੀਂ ਆਉਂਦੀ ਜੀ, ਉੱਥੇ ਵਹੀਕਲ ਨਹੀਂ ਆਉਂਦਾ, ਇਹ ਲੱਗਦਾ ਨਹੀਂ।
ਵਹੀਕਲ ਨਹੀਂ ਆਉਂਦਾ ਜੀ।
ਬਸ ਫਿਰ ਸਹਿਮਤੀ ਕਰਕੇ, ਜਿਵੇਂ ਬਰਾੜ ਸਾਹਿਬ ਨੇ ਪਹਿਲਾਂ ਦੱਸਿਆ ਜੀ, ਅਸੀਂ ਟਿਊਬਵੈੱਲ ਲਵਾ ਲਿਆ, ਪਰ ਸਾਡੇ ਬੰਨੀ ਕਿਸੇ ਨੇ ਕੋਈ ਤਵੱਜੋ ਨਹੀਂ ਦਿੱਤੀ, ਕੋਈ ਧਿਆਨ ਨਹੀਂ ਦਿੱਤਾ।
ਕਿਹੜੀ ਕਿਹੜੀ ਸਮੱਸਿਆ ਆ ਰਹੀ ਹੈ ਜਿਹੜੀ ਗੰਦੇ ਪਾਣੀ ਕਰਕੇ ਆ ਰਹੀ ਹੈ?
ਗੰਦਾ ਪਾਣੀ ਆ ਦੇਖੋ ਜਿੱਥੇ ਖੜ੍ਹੇ ਹੁਣ ਇੱਥੇ ਗੰਦਾ ਪਾਣੀ ਘਰਾਂ 'ਚ ਆ ਰਿਹਾ ਜੀ, ਉਬਾਲ ਕੇ ਲੋਕ ਪਾਣੀ ਪੀਂਦੇ ਨੇ। ਪਹਿਲਾਂ ਹੀ ਅਸੀਂ ਤਾਂ ਬਿਮਾਰੀਆਂ ਜਕੜੇ ਹੋਏ ਹਾਂ ਸਾਰੇ ਲੋਕ ਪਾਣੀ ਦੀ ਵਜ੍ਹਾ ਨਾਲ। ਸਾਡਾ ਪਾਣੀ ਦਾ ਸਮੱਸਿਆ ਹੱਲ ਕੀਤਾ ਜਾਵੇ ਜੀ, ਸਾਡੀ ਤਾਂ ਮੰਗ ਸਭ ਤੋਂ ਵੱਡੀ ਇਹੀ ਆ।